ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਫਾਇਦਾ ਹੀ ਕਰ ਲਓ।
ਅੱਜ ਦੀ ਵੀਡੀਓ 'ਚ ਟੋਟਲ ਨਗ ਹੈਗੇ ਆ ਜੀ 6, ਜਿਹਦੇ 'ਚ ਸੂਏ ਸਵਾਏ ਨਗ ਆ, ਤੋਕੜ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਜੀ।
ਮੋਬਾਈਲ ਨੰਬਰ ਜੀ।
7814537611, 97811 57565।
ਠੀਕ ਹੈ ਜੀ। ਅੱਜ 6 ਨਗ ਆ ਜੀ, ਕਿੱਧਰੋਂ ਸ਼ੁਰੂ ਕਰ ਗਏ?
ਹਾਂਜੀ ਜੀ, ਇੱਧਰੋਂ ਹੀ ਕਰ ਲਓ ਜੀ।
ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਜੀ ਪਹਿਲਣ ਵੱਛੀ ਆ, ਮੂੰਹ ਤੋਂ ਚਾਰ ਦੰਦ ਜੀ।
ਬੱਚਾ ਹੀ ਆ ਜੀ। ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਬੱਚਾ ਜੀ। ਇਹ ਯਾਨੀ ਕਿ 2 ਕੁ ਮਹੀਨੇ ਦਾ ਮਾਲਕ ਨੇ ਦੱਸਦਾ ਵੀ ਸੂਆ ਹੈਗਾ ਜੀ ਸਾਰਾ।
ਠੀਕ ਹੈ ਜੀ।
ਠੀਕ ਹੈ ਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਆਪਾਂ 11 ਕਿਲੋ ਚੋ ਕੇ ਅੱਜ ਹੀ ਲੈ ਕੇ ਆਏ ਆ ਜੀ।
ਥਣਾਂ ਦੀ ਡਨ ਆ ਜੀ?
ਹਾਂਜੀ, ਇੱਕ ਥਣ 'ਚ ਛਿੱਟਾ ਜੀ ਇਹਦਾ।
ਇੱਕ ਥਾਂ ਤੇ ਛਿੱਟਾ ਮਾਰਦੀ, ਕਿੰਨਾ ਕੁ ਮਾਰਦੀ ਆ?
ਹਾਂਜੀ, ਕਬਹਿਣੀ ਦੇ ਮੂਹਰਲੇ ਜੀ, ਥੋੜਾ ਹੀ ਆ, ਬਾਹਲਾ ਨਹੀਂ ਹੈਗਾ ਜੀ।
ਠੀਕ ਹੈ ਜੀ। ਆਪਾਂ ਕਹਿੰਦਾ ਬਾਈ ਕਹਿੰਦਾ ਤਾਜੀ ਲੈ ਕੇ ਆਂਦੀ ਹੈ, 11 ਕਿਲੋ ਜੋਕ ਕੇ ਲੈ ਕੇ ਆਂਦਾ, ਮਾੜਾ ਮੋਟਾ ਚਲੋ ਉੱਪਰਾ ਕਰ ਜਾਂਦੀ ਹੈ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਮੂੰਹ ਤੋਂ ਚਾਰ ਦੰਦ ਬੱਚਾ ਹੀ ਆ, ਰੰਗ ਪ੍ਰਿੰਟ ਦੀ ਚੰਗੀ ਹੈ, ਚਾਰ ਹੀ ਥਣ, ਫੋਟ ਸ਼ੰਗ ਭੋਰਾ ਨਹੀਂ। ਦੁੱਧ ਬਾਈ ਦੱਸਦਾ ਕਿ 11 ਕਿਲੋ ਆਪਾਂ ਚੋ ਕੇ ਲਿਆਂਦਾ ਜੀ।
9 ਮੰਨ ਕੇ ਹੀ ਆਵੇ ਅਗਲਾ, ਅੱਜ ਤਾਂ ਚਲੋ ਆਈ ਆ ਵੀ 2 ਕਿਲੋ ਘੱਟ ਹੀ ਮੰਨ ਕੇ ਆਵੇ।
ਠੀਕ ਹੈ, ਚਲੋ 9 ਮੰਨ ਕੇ ਹੀ ਆ ਜੇ ਕੋਈ ਸੱਜਣ।
ਹਾਂਜੀ, 9 ਮੰਨ ਕੇ ਆਵੇ।
ਠੰਡੀ ਸੀਲ ਪੂਰੀ ਹੈ ਜੀ?
ਪੂਰੀ ਜੀ ਪੂਰੀ, ਜਾਤ ਵਾਲੀ ਹੈ ਜੀ ਪੂਰੀ।
ਤੇ ਡਿਮਾਂਡ ਇਹਦੀ ਜੀ?
ਇਹ ਆਪਾਂ 18,000 ਦੀ ਦੇ ਦਾਂਗੇ।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਕਰ।
ਜਮਾ ਜਾਇਜ਼ ਡਿਮਾਂਡ ਹੈ ਜੀ, 18,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਵੀਰੇ 2 ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਝੋਟੀ ਹੈ, ਕੱਲ ਦੀ ਸੂਈ ਹੈ ਜੀ ਇਹ।
ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟਾ ਜੀ ਇਹਦੇ।
ਕੱਟਾ। ਜੇਰ ਡਨ ਹੈ ਜੀ?
ਹਾਂਜੀ, ਡਨ ਆ ਜੀ।
ਕਿੰਨਾ ਕੁ ਕੱਢਿਆ ਬੋਲਾ ਬਾਈ ਇਹਦਾ?
ਇਹ ਬੋਲਾ 8 ਕਿਲੋ ਮੰਨ ਕੇ ਆ ਜਾਈ ਅਗਲਾ ਖੁੱਲਾ ਇਸ ਟਾਈਮ।
ਖਾਲੀ ਤਾਂ ਨਹੀਂ ਹੋਈ ਪ੍ਰੋਪਰ?
ਨਹੀਂ, ਪੂਰੀ ਖਾਲੀ ਕਰ ਦਈਦੀ ਹੈ ਤਾਂ ਜੀ।
ਠੀਕ ਹੈ ਜੀ, 8 ਕਿਲੋ ਮੰਨ ਕੇ ਆ ਜੇ ਜੀ।
ਹਾਂਜੀ ਹਾਂਜੀ ਹਾਂਜੀ, ਮੂੰਹ ਤੋਂ ਚਾਰ ਦੰਦ ਆ ਜੀ।
ਦੋ ਮੂੰਹ ਤੋਂ ਚਾਰ ਦੰਦ ਦਾ, ਕੱਦ ਕਾਠ ਚੰਗਾ, ਗੋਲ ਪਿੱਠ ਪੋੜਾ, ਵਜਨ ਵਜੂਦ ਵਾਲੀ ਆ ਝੋਟੀ।
ਯਾਨੀ ਕਿ ਪਹਿਲਣ ਦਾ ਖੀਰ ਵੀ ਸੂਈ ਹੋਈ ਹੈ ਜੀ ਇਹ।
ਠੀਕ ਹੈ ਜੀ। ਪਹਿਲਣ ਬਾਈ ਦੱਸਦਾ ਖੀਰੀ ਸੂਈ ਹੈ, ਚਾਰ ਦੰਦ, ਸੂਆ ਦੂਜਾ, ਬੱਚਾ ਕੱਟਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਸ਼ੰਕ ਭੋਰਾ ਵੀ ਨਹੀਂ। ਤੇ ਡਿਮਾਂਡ ਇਹਦੀ ਵੀਰੇ?
ਇਹਦਾ ਮੁੱਲ 95,000 ਜੀ।
ਹੋ ਜੂ ਲੈਸ ਜੀ?
ਕਰ ਦਾਂਗੇ ਜੀ ਮਾਨਤਾਨ।
ਠੀਕ ਹੈ ਵੀਰੇ। ਅੱਗੇ ਆ ਗਿਆ 3 ਨੰਬਰ ਨਗ, ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਆ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ 1 ਮਹੀਨਾ ਤੇ 6 ਦਿਨ ਹੋ ਗਏ ਸੂਈ ਨੂੰ।
ਬੱਚਾ ਜੀ ਇਹਦਾ?
ਬੱਚਾ ਮਰ ਗਿਆ ਜੀ ਇਹਦਾ।
ਮਿਲਦੀ ਕਿਵੇਂ ਆ ਬਾਈ?
ਮਿਲਦੀ ਯਾਨੀ ਕਿ ਟੀਕੇ ਤੇ, ਉੱਥੇ ਤਾਂ ਪਹਾੜ ਤੇ ਚੋ ਕੇ ਲਿਆਂਦੀ ਹੈ।
ਠੀਕ ਹੈ ਜੀ।
ਤੇ ਯਾਨੀ ਕਿ ਇਕੱਲੇ ਨਹੀਂ ਚੋ ਲੈਣੀ ਹੈ ਜੀ।
ਠੀਕ ਹੈ ਜੀ।
ਇੱਕ ਟਾਈਮ ਸ਼ਾਮ ਨੂੰ ਪਹਾੜ ਤੇ ਮਿਲ ਪੈਂਦੀ, ਸੁਬਾਹ ਟੀਕੇ ਤੇ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 8 ਕਿਲੋ ਖੁੱਲਾ ਜੀ।
ਠੀਕ, ਥਣਾਂ ਦੀ ਡਨ ਹੈ ਜੀ?
ਹਾਂਜੀ ਹਾਂਜੀ, ਚਵਾਈ ਪੋਲੀ ਆ।
ਬਾਈ ਦੱਸਦਾ ਕਿ 1 ਮਹੀਨਾ 6 ਦਿਨ ਹੋ ਗਏ ਸੂਏ ਨੂੰ, ਬੱਚਾ ਐਕਸਪਾਇਰੀ ਹੈ ਜੀ। ਇੱਕ ਟਾਈਮ ਚਾੜ ਤੇ ਮਿਲਦੀ, ਇੱਕ ਟਾਈਮ ਟੀਕੇ ਤੇ। ਉੱਥੋਂ ਬਾਈ ਕਹਿੰਦਾ ਆਪਾਂ ਦੋਨੇ ਟਾਈਮ ਹੀ ਚਾੜ ਤੇ ਚੋ ਕੇ ਲਿਆਂਦੀ ਸੀ, ਕਿਉਂਕਿ ਨਵੇਂ ਥਾਂ ਦਾ ਪਸ਼ੂ ਕਰ ਹੀ ਜਾਂਦਾ ਥੋੜਾ ਕਹਣਾ ਹੱਥ ਦਾ। 8 ਕਿਲੋ ਨੈਟ ਦੁੱਧ ਤਿਆਰ ਹੈ ਜੀ, 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰ ਸਕਦੇ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ। ਤੇ ਇਹਦੀ ਡਿਮਾਂਡ ਬਾਈ?
ਇਹਦਾ ਮੁੱਲ 56,000 ਜੀ।
ਹੋ ਜੂ ਲੈਸ ਜੀ?
ਕਰ ਦਾਂਗੇ ਮਾਨਤਾਨ।
ਇਹਦਾ ਮੁੱਲ ਬਾਈ ਕਹਿੰਦਾ 56,000 ਰੁਪਈਆ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਆ ਗਿਆ ਨਗ 4 ਨੰਬਰ ਜੀ।
ਇਹ ਦੂਜੇ ਸੂਏ ਇਹ ਆ ਜੀ। ਇਹ ਅੱਜ ਯਾਨੀ ਕਿ 20 ਕੁ ਦਿਨ ਦੀ ਸੂਈ ਆ ਜੀ, ਮੋਛੀ ਇਹਦੀ ਹੋ ਰਹੀ, ਬੱਚਾ ਜੀ ਇਹਦਾ।
ਠੀਕ ਹੈ, ਅੱਛਾ, ਉਹ ਤੇ ਮਿਲਦੀ ਹੈ ਜੀ।
ਹਾਂਜੀ, ਨਹੀਂ, ਇਹ ਪਹਾੜੇ ਤੇ ਮਿਲ ਪੈਂਦੀ ਸ਼ਾਮ ਨੂੰ, ਸੁਬਾਹ ਟੀਕੇ ਤੇ ਜੀ।
ਠੀਕ, ਠੀਕ ਹੈ ਜੀ, ਸੁਬਾਹ ਟੀਕੇ ਤੇ।
ਯਾਨੀ ਕਿ ਉਹਦਾ ਉਹ ਤੇ ਇਹਨਾਂ ਨੇ ਕੀਤਾ ਨਹੀਂਗਾ ਬੱਚਾ, ਯਾਨੀ ਕਿ ਉਹ ਹੈ ਇਹਦਾ।
ਠੀਕ ਹੈ ਜੀ, ਬੱਚਾ ਉਹ ਨਾਲ ਹੀ ਦੇ ਦੇਣੀ ਆ ਉਹ?
ਹਾਂਜੀ ਹਾਂਜੀ, ਨਾਲ ਹੀ ਦੇ ਦਾਂਗੇ।
ਠੀਕ ਹੈ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਹੈਗੇ ਆਪਣੇ।
ਦੁੱਧ 10 ਕਿਲੋ ਖੁੱਲਾ ਜੀ ਇਸ ਟਾਈਮ।
10 ਕਿਲੋ ਜੋਕ ਕੇ ਲੈ ਜੇ।
ਜੋਕ ਕੇ ਜੀ, ਜੋਕ ਕੇ।
ਠੀਕ ਹੈ ਵੀਰੇ, ਥਣਾਂ ਦੀ ਡਨ ਹੈ ਜੀ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਜੀ?
ਇਹਦਾ ਮੁੱਲ 62,000 ਜੀ।
ਠੀਕ ਹੈ ਜੀ, ਇਹਦਾ ਮੁੱਲ ਬਾਈ ਕਹਿੰਦਾ 62,000 ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਨਗ ਹੋ ਗਏ ਜੀ ਇਹ 4 ਤੇ 5 ਨੰਬਰ ਜੀ।
ਇਹ ਤਾਂ ਲਈ ਜਾਣੀ ਕਿ 11 ਕਿਲੋ ਦੁੱਧ ਹੀ ਇਸ ਟਾਈਮ।
ਠੀਕ ਹੈ ਜੀ।
ਇਹ 22-23 ਦਿਨ ਦੀ ਸੂਈ ਆ ਜੀ।
ਬੱਚਾ ਜੀ ਇਹਦਾ?
ਇਹਦਾ ਮਗਰ ਵੱਛਾ ਜੀ, ਦੂਜੇ ਸੂਏ ਜੀ, ਉਹ ਬੈਠਾ ਜੀ।
ਠੀਕ ਹੈ ਜੀ, ਬੱਚਾ ਮਗਰ ਵੱਛਾ, ਸੂਆ ਦੂਜਾ ਜੀ।
ਹਾਂਜੀ ਹਾਂਜੀ, 11 ਕਿਲੋ ਹੋਊਗਾ ਜੀ ਇਸ ਟਾਈਮ ਖੁੱਲਾ।
10 11 ਕਿਲੋ ਜੀ। 11 ਕਿਲੋ ਨੈਟ ਦੁੱਧ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਚੁਆਈ ਕਰ ਸਕਦੇ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਚਾਰ ਹੀ ਥਣ ਆ, ਖੋਟ ਛਾਂਗ ਕੋਈ ਵੀ ਨਹੀਂ, ਚੰਗੀ ਸੰਭੀ ਪਲੀ ਹੈ ਜੀ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ।
ਦੇਖੀ ਦੇਖੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਤੇ ਇਹਦੀ ਡਿਮਾਂਡ ਵੀਰੇ?
ਇਹਦਾ ਮੁੱਲ 40 ਹੈ, 38 ਦੇ ਦਾਂਗੇ ਜੀ।
ਇਹ 38 ਦੇ ਦਾਂਗੇ। ਠੀਕ ਹੈ, ਮੁੱਲ 40,000 ਰੁਪਈਆ, 38 ਦੀ ਬਾਈ ਦੇ ਦਾਂਗੇ ਜੀ।
ਹਾਂਜੀ, ਬਸ ਜੀ, ਇੱਥੋਂ ਤੱਕ ਹੀ ਹੈ।
ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਧੰਨਵਾਦ।